ਅੱਜ ਦੀ kahani ਸਹਿਣਸ਼ੀਲਤਾ ਹੀ ਸਫਲਤਾ ਦੀ ਪੌੜੀ। ਸੰਤ ਸਰਜੂ ਦਾਸ ਦਾ ਜਨਮ ਗੁਜਰਾਤ ਦੇ ਇੱਕ ਪਿੰਡ 'ਚ ਹੋਇਆ ਸੀ। ਸਰਜੂ ਦਾਸ ਜੀ ਬਹੁਤ ਘੱਟ ਪੜ੍ਹੇ ਲਿਖੇ ਸਨ। ਉਹ ਆਪਣੇ ਮਾਮੇ ਦੇ ਘਰ ਰਹਿ ਕੇ ਹੀ ਉਹਨਾਂ ਦਾ ਕਾਰੋਬਾਰ ਸੰਭਾਲਦੇ ਸਨ। ਵੱਡੇ ਹੋਏ ਤਾਂ ਸਰਜੂ ਦਾਸ ਦਾ ਵਿਆਹ ਹੋ ਗਿਆ, ਪਰ ਉਸਦੀ ਪਤਨੀ ਜ਼ਿਆਦਾ ਦਿਨਾਂ ਤੱਕ ਜਿਉਂਦੀ ਨਾ ਰਹਿ ਸਕੀ। ਇੱਕ ਵਾਰ ਦੀ ਗੱਲ ਹੈ, ਸਰਜੂ ਦਾਸ ਰੇਲ ਗੱਡੀ 'ਚ ਕਿਤੇ ਜਾ ਰਹੇ ਸਨ। ਰੇਲ ਗੱਡੀ 'ਚ ਬਹੁਤ ਭੀੜ ਸੀ, ਕਿਤੇ ਵੀ ਖੜੇ ਹੋਣ ਦੀ ਜਗ੍ਹਾ ਨਹੀਂ ਸੀ। ਕਿਸੇ ਤਰ੍ਹਾਂ ਸੰਤ ਜੀ ਨੂੰ ਬੈਠਣ ਲਈ ਜਗ੍ਹਾ ਮਿਲ ਗਈ। ਸੰਤ ਜੀ ਕੋਲ ਇੱਕ ਮਜ਼ਬੂਤ ਸਰੀਰ ਵਾਲਾ ਲੰਬਾ ਵਿਅਕਤੀ ਬੈਠਾ ਸੀ। ਉਹ ਵਾਰ-ਵਾਰ ਸੰਤ ਵੱਲ ਆਪਣਾ ਪੈਰ ਵਧਾਉਂਦਾ ਤੇ ਉਸ ਨੂੰ ਮਾਰ ਦਿੰਦਾ। ਸੰਤ ਸਰਜੂ ਦਾਸ ਨੇ ਬਹੁਤ ਹੀ ਦਿਆਲੂ ਭਰੀ ਭਾਵਨਾ ਨਾਲ ਕਿਹਾ ਕਿ ਭਰਾ, ਲੱਗਦਾ ਹੈ ਕਿ ਤੁਹਾਡੇ ਪੈਰਾਂ 'ਚ ਕੁਝ ਦਰਦ ਹੈ, ਜਿਸ ਨੂੰ ਦਿਖਾਉਣ ਲਈ ਤੁਸੀਂ ਵਾਰ-ਵਾਰ ਪੈਰ ਮੇਰੇ ਵੱਲ ਵਧਾਉਂਦੇ ਹੋ ਅਤੇ ਫਿਰ ਇਸ ਨੂੰ ਪਿੱਛੇ ਖਿੱਚ ਲੈਂਦੇ ਹੋ। ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਵੀ ਤੁਹਾਡਾ ਆਪਣਾ ਹੀ ਹਾਂ। ਇਹ ਕਹਿੰਦਿਆਂ ਸੰਤ ਨੇ ਵਿਅਕਤੀ ਦੇ ਪੈਰ ਚੁੱਕ ਕੇ ਆਪਣੀ ਝੋਲੀ 'ਚ ਰੱਖ ਲਏ ਤੇ ਉਹਨਾਂ ਤੇ ਹੱਥ ਫੇਰਨ ਲੱਗੇ। ਸੰਤ ਦੇ ਅਜਿਹਾ ਕਰਨ ਤੇ ਯਾਤਰੀ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਾ ਕਿ ਮਹਾਰਾਜ, ਕਿਰਪਾ ਕਰਕੇ ਮੇਰੇ ਅਪਰਾਧ ਨੂੰ ਮਾਫ ਕਰ ਦਿਓ। ਤੁਸੀਂ ਮਹਾਨ ਆਦਮੀ ਹੋ। ਮੈਨੂੰ ਹੁਣ ਅਹਿਸਾਸ ਹੋਇਆ ਹੈ, ਸਹਿਣਸ਼ੀਲਤਾ ਹੀ ਸਫਲਤਾ ਦੀ ਪੌੜੀ ਹੈ, ਜਿਸ ਨੂੰ ਸਾਨੂੰ ਆਪਣੇ ਅੰਦਰ ਵਿਕਸਿਤ ਕਰਨਾ ਚਾਹੀਦਾ ਹੈ। ਇਹ ਕਿਸੇ ਵਿਅਕਤੀ ਦੀ ਸਹਿਣਸ਼ੀਲਤਾ ਹੈ ਜੋ ਉਸ ਨੂੰ ਇਸ ਦੁਨੀਆ ਵਿੱਚ ਅੱਗੇ ਲੈ ਜਾਂਦੀ ਹੈ। ਦਿਲ ਵਿੱਚ ਸੰਤੁਸ਼ਟੀ ਹੈ ਤਾਂ ਵਿਅਕਤੀ ਝੌਂਪੜੀ ਵਿੱਚ ਵੀ ਖੁਸ਼ ਰਹਿੰਦਾ ਹੈ ਅਤੇ ਜੇ ਅਸੰਤੁਸ਼ਟ ਹੈ ਤਾਂ ਅਜਿਹਾ ਵਿਅਕਤੀ ਮਹਿਲਾਂ ਵਿੱਚ ਵੀ ਸੁਖੀ ਨਹੀਂ ਹੈ।